ਫੇਸਬੁੱਕ, ਇੰਸਟਾਗ੍ਰਾਮ ਤੇ YouTube ਦੇ ਮੇਰੇ ਸਾਰੇ ਹੀ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਢੇਰੂ ਗੋਪੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਰਿਸ਼ਤਾ ਨਵਾਂ ਲੈ ਕੇ ਹਾਜ਼ਰ ਹਾਂ ਜੀ। ਇਹ ਰਿਸ਼ਤਾ ਰਾਮਗੜ੍ਹੀਆ ਪਰਿਵਾਰ ਦਾ ਹੈ। ਸਾਡੇ ਕੋਲ ਕੰਬੋਜ ਸਿੱਖ, ਜੱਟ ਸਿੱਖ, ਰਾਮਗੜ੍ਹੀਆ ਪਰਿਵਾਰਾਂ ਦੇ ਰਿਸ਼ਤੇ ਕਰਵਾਏ ਜਾਂਦੇ ਹਨ। ਵਧੀਆ ਵਧੀਆ ਰਿਸ਼ਤਿਆਂ ਵਾਸਤੇ ਸਾਡਾ ਪੇਜ ਇੰਸਟਾਗ੍ਰਾਮ, ਫੇਸਬੁੱਕ ਤੇ YouTube ਨੂੰ ਲਾਈਕ ਕਰੋ। ਅੱਜ ਤੁਹਾਡੇ ਸਾਹਮਣੇ ਜੋ ਕਿ ਰਾਮਗੜ੍ਹੀਆ ਪਰਿਵਾਰ ਦੀ ਇੱਕ ਲੜਕੀ ਦਾ ਰਿਸ਼ਤਾ ਹੈ। ਇਹ ਗੁੜੀਆ ਕੈਨੇਡਾ PR ਹੈ, ਸਨ 1991 ਦਾ ਬੌਰਨ ਹੈ ਤੇ ਗੁੜੀਆ ਦੀ ਹਾਈਟ 5 ਫੁੱਟ 4 ਇੰਚ ਹੈ ਜੀ। ਗੁੜੀਆ ਉੱਥੇ ਸਰਕਾਰੀ ਜੌਬ ਤੇ ਆ, ਦੋ ਭੈਣਾਂ ਇੱਕ ਭਰਾ ਏ। ਇਹ ਸਾਰੀ ਫੈਮਿਲੀ ਹੀ ਕੈਨੇਡਾ ਦੇ ਵਿੱਚ ਸੈਟਲ ਏ। ਇਹਨਾਂ ਦੀ ਡਿਮਾਂਡ ਹੈ ਕਿ ਪੰਜਾਬ ਦਾ ਕੋਈ ਮੁੰਡਾ 5 ਤੋਂ 10 ਕਿੱਲਿਆਂ ਦੇ ਵਿੱਚ ਹੋਵੇ, ਵਧੀਆ ਸਟੱਡੀ ਵਾਲਾ ਹੋਵੇ ਤੇ ਉਹ ਇਸ ਪਰਿਵਾਰ ਨਾਲ ਸੰਪਰਕ ਕਰ ਸਕਦਾ ਹੈ। ਤੁਸੀਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ: 9888148532, 9417125550। ਵਧੀਆ ਵਧੀਆ ਰਿਸ਼ਤਿਆਂ ਵਾਸਤੇ ਢੇਰੂ ਗੋਪੇ ਨਾਲ ਸੰਪਰਕ ਕਰੋ ਔਰ ਸਾਡੇ ਪੇਜ ਨੂੰ ਲਾਈਕ ਔਰ ਸ਼ੇਅਰ ਕਰੋ। ਮਿਲਦੇ ਆ ਇੱਕ ਨਵੇਂ ਰਿਸ਼ਤੇ ਦੇ ਨਾਲ। ਸਤਿ ਸ੍ਰੀ ਅਕਾਲ।